ਪੁਰਾਣੇ ਪੰਜਾਬ ਦੇ ਇੱਕ ਪਿੰਡ ਵਿੱਚ ਰੰਗੇ ਨਾਂ ਦਾ ਇੱਕ ਨੌਜਵਾਨ ਰਹਿੰਦਾ ਸੀ। ਰੰਗਾ ਬੜਾ ਹੀ ਸੋਹਣਾ ਸੀ। ਲੰਮਾ ਕੱਦ, ਚਿੱਟਾ ਰੰਗ ਤੇ ਕਾਲੇ ਰੇਸ਼ਮੀ ਵਾਲ। ਹਰ ਇੱਕ ਕੁੜੀ ਚਾਹੁੰਦੀ ਸੀ ਕਿ ਰੰਗੇ ਨਾਲ ਮੇਰਾ ਵਿਆਹ ਹੋ ਜਾਵੇ। ਪਰ ਰੰਗੇ ਦਾ ਦਿਲ ਸਿਰਫ਼ ਇੱਕ ਲਈ ਧੜਕਦਾ ਸੀ, ਉਸ ਦਾ ਨਾਮ ਸੀ ਸੁਹਾਗਣ। ਸੁਹਾਗਣ ਪਿੰਡ ਦੇ ਜ਼ਿਮੀਂਦਾਰਾਂ ਦੀ ਧੀ ਸੀ। ਉਹਦਾ ਰੰਗ ਸੋਨੇ ਵਰਗਾ, ਅੱਖਾਂ ਬੱਦਲ ਵਰਗੀਆਂ ਡੂੰਘੀਆਂ ਤੇ ਬੋਲ ਬੜੇ ਮਿੱਠੇ। ਜਦੋਂ ਉਹ ਹੱਸਦੀ ਸੀ, ਲੱਗਦਾ ਸੀ ਜਿਵੇਂ ਪਿੰਡ ਵਿੱਚ ਬਸੰਤ ਆ ਗਈ ਹੋਵੇ। ਰੰਗਾ ਤੇ ਸੁਹਾਗਣ ਦੀ ਪਹਿਲੀ ਮੁਲਾਕਾਤ ਮੇਲੇ ਵਿੱਚ ਹੋਈ ਸੀ। ਉਹ ਦਿਨ ਵਿਸਾਖੀ ਦਾ ਮੇਲਾ ਸੀ। ਮੇਲੇ ਦੇ ਮੈਦਾਨ ਵਿੱਚ ਝੂਲੇ ਲੱਗੇ ਸਨ। ਰੰਗਾ ਦੋਸਤਾਂ ਨਾਲ ਮੇਲੇ ਵਿੱਚ ਗਿਆ ਸੀ। ਅਚਾਨਕ ਉਸ ਦੀ ਨਜ਼ਰ ਸੁਹਾਗਣ 'ਤੇ ਪਈ। ਉਹ ਆਪਣੀ ਸਹੇਲੀਆਂ ਨਾਲ ਝੂਲਾ ਝੂਲ ਰਹੀ ਸੀ। ਰੰਗੇ ਦੇ ਦਿਲ 'ਚ ਉਹ ਉਸ ਵੇਲੇ ਹੀ ਵਸ ਗਈ। ਰੰਗੇ ਨੇ ਆਪਣੇ ਆਪ ਨੂੰ ਕਿਹਾ, ਜੇ ਜ਼ਿੰਦਗੀ 'ਚ ਕੁਝ ਹਾਸਲ ਕਰਨਾ ਹੈ ਤਾਂ ਇਹ ਕੁੜੀ ਮੇਰੀ ਮੰਜ਼ਿਲ ਹੈ। ਮੇਲੇ ਤੋਂ ਬਾਅਦ ਰੰਗਾ ਹਰ ਰੋਜ਼ ਉਸ ਰਸਤੇ ਜਾਣ ਲੱਗਾ ਜਿੱਥੇ ਸੁਹਾਗਣ ਆਪਣੀ ਸਹੇਲੀਆਂ ਨਾਲ ਲੰਘਦੀ ਸੀ। ਉਹਨਾਂ ਦੀਆਂ ਅੱਖਾਂ ਚੁੱਪਚਾਪ ਗੱਲਾਂ ਕਰਨ ਲੱਗੀਆਂ। ਕੋਈ ਬੋਲ ਨਹੀਂ ਸੀ, ਪਰ ਦਿਲਾਂ ਦੀ ਜ਼ੁਬਾਨ ਸਭ ਕੁਝ ਕਹਿ ਜਾਂਦੀ ਹੈ। ਕੁਝ ਮਹੀਨਿਆਂ ਬਾਅਦ ਸੁਹਾਗਣ ਨੇ ਵੀ ਰੰਗੇ ਦੀਆਂ ਅੱਖਾਂ ਵਿੱਚ ਆਪਣਾ ਅਕਸ ਵੇਖ ਲਿਆ। ਉਹ ਵੀ ਉਸ ਨਾਲ ਪਿਆਰ ਕਰਨ ਲੱਗੀ। ਦੋਵਾਂ ਨੇ ਇੱਕ ਦੂਜੇ ਨੂੰ ਚਿੱਠੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਰੰਗਾ ਰਾਤ ਦੇ ਹਨੇਰੇ ਵਿੱਚ ਆਪਣੀ ਬੰਸਰੀ ਵਜਾਉਂਦਾ ਤੇ ਉਹ ਧੁਨ ਸੁਹਾਗਣ ਦੇ ਦਿਲ ਦੇ ਦਰਵਾਜ਼ੇ ਖੋਲ੍ਹ ਦਿੰਦੀ। ਪਰ ਇਸ ਪਿਆਰ ਨੂੰ ਰਾਜ਼ ਰੱਖਣਾ ਜ਼ਰੂਰੀ ਸੀ। ਸੁਹਾਗਣ ਦਾ ਪਿਤਾ ਚੌਧਰੀ ਕਰਮ ਸਿੰਘ ਬੜਾ ਸਖ਼ਤ ਸੀ। ਉਸ ਦੀ ਇੱਛਾ ਸੀ ਕਿ ਸੁਹਾਗਣ ਦਾ ਵਿਆਹ ਇੱਕ ਵੱਡੇ ਜ਼ਿਮੀਂਦਾਰ ਦੇ ਪੁੱਤਰ ਨਾਲ ਹੋਵੇ। ਰੰਗਾ ਗਰੀਬ ਘਰ ਦਾ ਸੀ। ਉਸ ਦੇ ਪਿਤਾ ਕੋਲ ਸਿਰਫ਼ 2 ਏਕੜ ਜ਼ਮੀਨ ਸੀ ਤੇ ਕੁਝ ਮੱਝਾਂ। ਇੱਕ ਰਾਤ ਪਿੰਡ ਦੇ ਦਰਿਆ ਦੇ ਕੰਢੇ 'ਤੇ ਰੰਗਾ ਤੇ ਸੁਹਾਗਣ ਮਿਲੇ। ਚੰਨ ਚੜ੍ਹਿਆ ਹੋਇਆ ਸੀ। ਹਵਾ ਵਿੱਚ ਸਰ੍ਹੋਂ ਦੇ ਫੁੱਲਾਂ ਦੀ ਖੁਸ਼ਬੂ ਸੀ। ਸੁਹਾਗਣ ਕੰਬਦੀ ਆਵਾਜ਼ ਵਿੱਚ ਬੋਲੀ, "ਰੰਗਿਆ, ਜੇ ਸਾਡੇ ਪਿਆਰ ਬਾਰੇ ਪਿਤਾ ਨੂੰ ਪਤਾ ਲੱਗ ਗਿਆ, ਉਹ ਸਾਨੂੰ ਕਦੇ ਵੀ ਮਿਲਣ ਨਹੀਂ ਦੇਣਗੇ।" ਰੰਗੇ ਨੇ ਉਸ ਦਾ ਹੱਥ ਫੜ ਕੇ ਕਿਹਾ, "ਸੁਹਾਗਣ, ਜਦ ਤੱਕ ਮੇਰੇ ਸਾਹ ਨੇ, ਮੈਂ ਤੈਨੂੰ ਆਪਣਾ ਬਣਾ ਕੇ ਰਹਾਂਗਾ, ਚਾਹੇ ਸਾਰੀ ਦੁਨੀਆ ਹੀ ਸਾਡੇ ਖ਼ਿਲਾਫ਼ ਹੋ ਜਾਵੇ।" ਪਰ ਜਿਵੇਂ ਸਿਆਣੇ ਕਹਿੰਦੇ ਹਨ, ਉਹਨਾਂ ਦੀ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਚੌਧਰੀ ਨੇ ਸੁਹਾਗਣ ਨੂੰ ਦੂਜੇ ਪਿੰਡ ਦੇ ਜ਼ਿਮੀਂਦਾਰ ਦੇ ਪੁੱਤਰ ਨਾਲ ਵਿਆਹਣ ਦਾ ਫ਼ੈਸਲਾ ਕਰ ਲਿਆ। ਸੁਹਾਗਣ ਦੇ ਰੰਗ ਉੱਡ ਗਏ। ਉਹ ਰੰਗੇ ਨੂੰ ਚਿੱਠੀ ਲਿਖਦੀ ਹੈ, "ਜੇ ਤੂੰ ਮੈਨੂੰ ਲੈ ਜਾਣਾ ਚਾਹੁੰਦਾ ਹੈਂ ਤਾਂ ਹੁਣੇ ਹੀ ਆ ਜਾ, ਨਹੀਂ ਤਾਂ ਮੈਂ ਹਮੇਸ਼ਾ ਲਈ ਕਿਸੇ ਹੋਰ ਦੀ ਹੋ ਜਾਵਾਂਗੀ।" ਰੰਗੇ ਦੇ ਦਿਲ ਵਿੱਚ ਅੱਗ ਲੱਗ ਗਈ। ਉਸ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਇੱਕ ਯੋਜਨਾ ਬਣਾਈ। ਵਿਆਹ ਵਾਲੀ ਰਾਤ ਜਦੋਂ ਸਾਰੇ ਨੱਚ ਗਾ ਰਹੇ ਹੋਣਗੇ, ਉਹ ਸੁਹਾਗਣ ਨੂੰ ਲੈ ਕੇ ਭੱਜ ਜਾਵੇਗਾ।
ਅਖੀਰ 'ਤੇ ਉਹ ਵਿਆਹ ਵਾਲੀ ਰਾਤ ਆ ਗਈ। ਘਰ ਵਿੱਚ ਬੈਂਡ ਵੱਜ ਰਹੇ ਸਨ। ਢੋਲ ਦੀਆਂ ਥਾਪਾਂ ਨਾਲ ਸਾਰਾ ਪਿੰਡ ਗੂੰਜ ਰਿਹਾ ਸੀ। ਸੁਹਾਗਣ ਆਪਣੀ ਸਹੇਲੀ ਦਾ ਹੱਥ ਫੜ ਕੇ ਬੋਲੀ, "ਜੇ ਰੰਗਾ ਨਾ ਆਇਆ ਤਾਂ ਮੇਰੀ ਜ਼ਿੰਦਗੀ ਖਤਮ ਹੋ ਜਾਏਗੀ।" ਉਸੇ ਵੇਲੇ ਦਰਵਾਜ਼ੇ ਦੇ ਬਾਹਰ ਘੋੜੇ ਦੀਆਂ ਟਾਪਾਂ ਦੀ ਆਵਾਜ਼ ਆਈ। ਰੰਗਾ ਆਪਣੇ ਸਫੇਦ ਘੋੜੇ 'ਤੇ ਆਇਆ। ਉਹਦੀ ਅੱਖਾਂ 'ਚ ਜ਼ੋਰਦਾਰ ਹੌਸਲਾ ਸੀ। ਉਸਨੇ ਸੁਹਾਗਣ ਨੂੰ ਆਵਾਜ਼ ਮਾਰੀ, "ਆ ਚੱਲ ਸੁਹਾਗਣ, ਸਮਾਂ ਨਹੀਂ ਹੈ।" ਸੁਹਾਗਣ ਚੁੱਪਚਾਪ ਆਪਣੇ ਕੱਪੜਿਆਂ ਦੀ ਗਠੜੀ ਲੈ ਰੰਗੇ ਨਾਲ ਚੱਲ ਪਈ। ਦੋਵੇਂ ਘੋੜੇ 'ਤੇ ਬੈਠ ਕੇ ਪਿੰਡ ਤੋਂ ਦੂਰ ਚਲੇ ਗਏ। ਪਰ ਚੌਧਰੀ ਦੇ ਨੌਕਰਾਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਉਹਨਾਂ ਦੋਵਾਂ ਦਾ ਪਿੱਛਾ ਕੀਤਾ। ਰਾਤ ਦੇ ਹਨੇਰੇ ਵਿੱਚ ਘੋੜਿਆਂ ਦੀ ਦੌੜ ਸ਼ੁਰੂ ਹੋ ਗਈ। ਗੋਲੀਆਂ ਚੱਲਣ ਲੱਗੀਆਂ। ਇੱਕ ਗੋਲੀ ਰੰਗੇ ਦੇ ਮੋਢੇ 'ਚ ਲੱਗ ਗਈ, ਪਰ ਉਹ ਰੁਕਿਆ ਨਹੀਂ। ਉਹ ਸੁਹਾਗਣ ਨੂੰ ਬਚਾਉਣ ਲਈ ਦੌੜਦਾ ਰਿਹਾ। ਅਖੀਰ ਦੋਵੇਂ ਇੱਕ ਘਣੇ ਜੰਗਲ 'ਚ ਲੁਕ ਗਏ। ਰੰਗੇ ਨੇ ਸੁਹਾਗਣ ਦਾ ਹੱਥ ਫੜ ਕੇ ਕਿਹਾ, "ਚਿੰਤਾ ਨਾ ਕਰ, ਹੁਣ ਕੋਈ ਸਾਨੂੰ ਅਲੱਗ ਨਹੀਂ ਕਰ ਸਕਦਾ।" ਉੱਥੇ ਉਹਨਾਂ ਨੇ ਸਰਹੱਦ ਪਾਰ ਕੀਤੀ ਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਕੁਝ ਮਹੀਨਿਆਂ ਬਾਅਦ ਚੌਧਰੀ ਦਾ ਗੁੱਸਾ ਠੰਡਾ ਪੈ ਗਿਆ। ਜਦ ਉਹਨੂੰ ਪਤਾ ਲੱਗਾ ਕਿ ਰੰਗਾ ਤੇ ਸੁਹਾਗਣ ਖੁਸ਼ ਹਨ, ਉਹ ਆਪਣੀ ਮਿਹਨਤ ਨਾਲ ਜੀ ਰਹੇ ਹਨ, ਤਾਂ ਉਸਨੇ ਉਹਨਾਂ ਨੂੰ ਮਾਫ਼ ਕਰ ਦਿੱਤਾ। ਦੂਜੇ ਪਾਸੇ ਰੰਗਾ ਤੇ ਸੁਹਾਗਣ ਨੇ ਇੱਕ ਛੋਟੀ ਜਿਹੀ ਹਵੇਲੀ ਬਣਾਈ। ਉਹਨਾਂ ਦੀਆਂ ਅੱਖਾਂ ਵਿੱਚ ਉਹੀ ਪਿਆਰ ਸੀ ਜੋ ਪਹਿਲੀ ਵਾਰ ਦਰਿਆ ਦੇ ਕੰਢੇ 'ਤੇ ਮਿਲਣ ਵੇਲੇ ਸੀ। ਉਹਨਾਂ ਨੇ ਸਾਬਤ ਕਰ ਦਿੱਤਾ ਕਿ ਸੱਚਾ ਪਿਆਰ ਰੁਕਾਵਟਾਂ ਨੂੰ ਤੋੜ ਕੇ ਆਪਣਾ ਰਸਤਾ ਆਪ ਬਣਾਉਂਦਾ ਹੈ। ਉਹਨਾਂ ਦੀ ਕਹਾਣੀ ਪਿੰਡ ਵਿੱਚ ਲੋਕ ਗੀਤ ਬਣ ਗਈ। ਲੋਕ ਅੱਜ ਵੀ ਕਹਿੰਦੇ ਹਨ, ਪਿਆਰ ਦੇ ਰਾਹ 'ਚ ਹੌਸਲਾ ਹੋਵੇ ਤਾਂ ਕਿਸਮਤ ਵੀ ਹੱਥ ਜੋੜ ਦਿੰਦੀ ਹੈ। ਚੰਗਾ ਜੀ, ਧੰਨਵਾਦ। ਜੋ ਚੈਨਲ 'ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ। ਚੰਗਾ ਜੀ, ਰੱਬ ਰਾਖਾ, ਮਿਲਦੇ ਹਾਂ ਅਗਲੀ ਕਿਸੇ ਕਹਾਣੀ 'ਚ।